ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਜੀ, ਜਦੋਂ ਕੋਈ ਸਬਜ਼ੀ ਘਰੇ ਨਾ ਹੋਵੇ ਫਿਰ ਕੀ ਬਣਾਈਏ, ਹਨਾ? ਤੇ ਆਪਾਂ ਇੱਧਰ ਪਾ ਲਿਆ ਕੜਾਹੀ ਘਿਓ ਤੇ ਵਿੱਚ ਪਾ ਲਿਆ ਜੀਰਾ ਤੇ ਆਪਾਂ ਪਾ ਲਏ ਪਿਆਜ਼। ਪਿਆਜ਼ ਦੇਖੋ ਜੀ, ਆਪਾਂ ਇਸ ਤਰ੍ਹਾਂ ਮੋਟੇ ਮੋਟੇ ਕੱਟੇ, ਪਤਲੇ ਪਿਆਜ਼ ਨਹੀਂ ਕੱਟੇ, ਲੰਮੇ ਤੇ ਮੋਟੇ ਪਿਆਜ਼ ਕੱਟੇ ਆ। ਲਓ ਜੀ, ਵਿੱਚ ਪਾਤੀਆਂ ਆਪਾਂ ਹਰੀਆਂ ਮਿਰਚਾਂ। ਬਸ ਇਹਨਾਂ ਨੂੰ ਆਪਾਂ ਬਾਹਲੇ ਬਰਾਊਨ ਨਹੀਂ ਕਰਨਾ, ਹਲਕਾ ਹੀ ਭੁੰਨਾਂਗੇ। ਬਹੁਤ ਸਬਜ਼ੀ ਸਵਾਦ ਬਣਦੀ ਜੀ, ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਰੈਸਟੋਰੈਂਟ ਦੀ ਸਬਜ਼ੀ ਭੁੱਲ ਜਾਓਗੇ। ਲਓ ਜੀ, ਇਹ ਆਪਾਂ ਲੈ ਲਈ ਫਰੈਸ਼ ਮਲਾਈ, ਦੁੱਧ ਤੋਂ ਲਾਹ ਲਈ। ਇਹਦੇ ਵਿੱਚ ਆਪਾਂ ਹੁਣ ਕੀ ਪਾਵਾਂਗੇ, ਤੁਹਾਨੂੰ ਦੱਸਦੇ ਹਾਂ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਤੇ ਫੁੱਲ ਵਾਚ ਵੀਡੀਓ ਦੇਖਿਓ ਜੀ ਸਾਡੀ, ਫੁੱਲ ਕਰਿਓ ਵਾਚ ਵੀਡੀਓ ਨੂੰ, ਤਾਂ ਹੀ ਪਤਾ ਲੱਗੂਗਾ ਵੀ ਕੀ ਕੀ ਪਾਇਆ ਆਪਾਂ। ਇੱਕ ਪਿਆਜ਼ ਦੀ ਸਬਜ਼ੀ ਸੁਣ ਕੇ ਪਹਿਲਾਂ ਹੀ ਸਕਿੱਪ ਨਾ ਕਰ ਦਿਓ ਵੀ ਪਿਆਜ਼ ਦੀ ਸਬਜ਼ੀ ਹੈ। ਕਈ ਵਾਰੀ ਭੈਣਾਂ ਕਿਸੇ ਤਰੀਕੇ ਨਾਲ ਬਣਾਉਂਦੀਆਂ, ਕਈ ਵਾਰੀ ਕਿਸੇ ਤਰੀਕੇ ਨਾਲ ਬਣਾਉਂਦੀਆਂ, ਪਰ ਤੁਸੀਂ ਆਪਣਾ ਤਰੀਕਾ ਦੇਖਿਓ। ਲਓ ਜੀ, ਇਹਨੂੰ ਆਪਾਂ ਫੇਂਟ ਲਈਏ ਚੰਗੀ ਤਰ੍ਹਾਂ। ਲਓ ਜੀ, ਆਪਾਂ ਮਲਾਈ ਦੇ ਵਿੱਚ ਸਾਰੇ ਮਸਾਲੇ ਪਾ ਲਏ, ਨਮਕ, ਦੇਗੀ ਮਿਰਚ, ਗਰਮ ਮਸਾਲਾ ਤੇ ਹਲਦੀ। ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ ਜੀ, ਆਪਣੇ ਪਿਆਜ਼ ਬਣ ਗਏ। ਹੁਣ ਆਪਾਂ ਇਹਦੇ ਵਿੱਚ ਮਲਾਈ ਵਾਲਾ ਮਸਾਲੇ ਪਾਵਾਂਗੇ। ਜੇ ਤੁਸੀਂ ਦੋ ਰੋਟੀਆਂ ਖਾਂਦੇ ਹੋ ਨਾ, ਚਾਰ ਖਾਓਗੇ, ਇੰਨੀ ਸਬਜ਼ੀ ਸਵਾਦ ਬਣੂਗੀ। ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ। ਹੁਣ ਕੱਦੂ ਤੋਰੀਆਂ ਤੋਂ ਸਾਰਿਆਂ ਦਾ ਜੀ ਅੱਕ ਗਿਆ ਤੇ ਤੁਸੀਂ ਇਹ ਵਾਲੀ ਸਬਜ਼ੀ ਬਣਾ ਕੇ ਖਾਇਓ। ਲਓ ਜੀ, ਆਪਾਂ ਮਲਾਈ ਪਾਤੀ, ਮਸਾਲੇ ਪੈ ਗਏ ਸਾਰੇ। ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਪਕਾਵਾਂਗੇ, ਮਸਾਲੇ ਪੱਕ ਜਾਣ। ਗੈਸ ਕਰ ਦਾਂਗੇ ਜੀ ਘੱਟ।
ਦੇਖੋ ਜੀ, ਆਪਣੀ ਸਬਜ਼ੀ, ਸਾਰੇ ਮਸਾਲੇ ਭੁੱਜ ਗਏ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਹੋਰ ਘਿਓ ਨਿਕਲਿਆ ਆਇਆ ਹੁੰਦਾ, ਕਿਉਂਕਿ ਆਪਾਂ ਮਲਾਈ ਪਾਈ ਸੀ ਨਾ, ਘਿਓ ਛੱਡ ਜਾਂਦੀ ਹੈ ਫਿਰ। ਤੇ ਆਪਾਂ ਹੁਣ ਇਹਦੇ ਵਿੱਚ ਪਾ ਦਾਂਗੇ ਜੀ ਮੇਥੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ, ਤਾਂ ਜੋ ਆਪਣਾ ਸਬਸਕ੍ਰਾਈਬ ਵੱਧ ਜਾਣ। ਆਪਣੇ ਸਬਸਕ੍ਰਾਈਬ ਉੱਥੇ ਹੀ ਖੜੇ ਆ। ਸਬਜ਼ੀ ਬਣਾ ਕੇ ਭੈਣੋ ਦੱਸਿਓ ਵੀ ਕਿਸ ਤਰ੍ਹਾਂ ਦੀ ਬਣੀ। ਠੀਕ ਹੈ ਜੀ, ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ।